ਆ ਚੁੱਕਦੇ ਬੇਟੇ। ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਇੱਕ ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ, ਵੱਡੀ ਮੱਛੀ ਡਰੱਗ ਟ੍ਰੇਡ ਦੀ, 5 ਕਿਲੋ 25 ਗ੍ਰਾਮ ਹੀਰੋਇਨ ਨਾਲ ਅਰੈਸਟ ਹੋਇਆ ਹੈ। ਰਾਜਪਾਲ ਛੇਹਰਟੇ ਦਾ ਰਹਿਣ ਵਾਲਾ, ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ। ਉਹਦੇ 'ਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ 'ਚ ਇੱਕ ਪਿਸਟਲ ਵੀ ਇਹ ਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵਾਂਟਡ ਹੈ, ਜਿਹਦੇ 'ਚ ਡਰੋਨ ਤੇ 10 ਕਿਲੋ ਦੀ ਰਿਕਵਰੀ ਇਹਦੇ ਸਾਥੀਆਂ ਤੋਂ ਹੋਈ ਸੀ। ਇਹਦੇ 'ਚ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛੇਹਰਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ, ਉਹ ਤੋਂ 3 ਕਿਲੋ 154 ਗ੍ਰਾਮ ਹੀਰੋਇਨ, ਤੁਹਾਨੂੰ ਯਾਦ ਹੋਊਗਾ, ਫੜੀ ਗਈ ਸੀ ਤੇ ਨਾਲ ਕੁਝ ਡਰੱਗ ਮਨੀ ਸੀਗੀ। ਇਹ 8/8 ਦੀ ਗੱਲ ਹੈ। ਉਸ ਤੋਂ ਬਾਅਦ ਉਹਦੇ 'ਚ ਇਹ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ। 19/10 ਨੂੰ ਇਹਨੂੰ ਗ੍ਰਿਫਤਾਰ ਕਰਕੇ ਇਹ ਤੋਂ 5 ਕਿਲੋ ਤੇ 25 ਗ੍ਰਾਮ ਜਿਹੜੀ ਰਿਕਵਰ ਕੀਤੀ ਗਈ। ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮਗਲਰਸ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਨੂੰ ਇਹ ਯੂਜ਼ ਕਰ ਰਹੇ ਸੀਗੇ, ਕਿਉਂਕਿ ਇਹਦੇ ਖਿਲਾਫ ਜਿਹੜਾ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ, ਜਿਹੜਾ FIR number 143/25, ਉਹਦੇ 10 ਕਿਲੋ ਹੀਰੋਇਨ ਤੇ ਏਅਰਕ੍ਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ। ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਸ਼ਾਤਰ ਬੰਦਾ ਹੈ ਤੇ ਜਿਹੜੀ ਇਹ ਕਨਸਾਈਨਮੈਂਟਸ ਇੱਧਰ ਉੱਧਰ ਦਾ ਕੰਮ ਕਰਦਾ ਸੀਗਾ, ਉਹ ਝੋਲਿਆਂ ਦੇ ਵਿੱਚ, ਬੈਗ ਦੇ ਵਿੱਚ ਕੱਪੜੇ ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ, ਲੁਧਿਆਣਾ, ਇਸ ਏਰੀਏ 'ਚ ਸਪਲਾਈ ਦੀ ਗੱਲ ਇਹਦੀ ਪੁੱਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ 'ਚ ਇਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ 4-5 ਮਹੀਨੇ ਤੋਂ ਕਾਫੀ ਐਕਟਿਵ ਰਿਹਾ ਔਰ ਇਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਕਨਸਾਈਨਮੈਂਟਸ ਇਹਨੇ ਉੱਥੇ ਚੁੱਕੀਆਂ ਉਸੇ ਸੈਕਟਰ ਤੋਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ। ਇਸ ਕੇਸ 'ਚ ਇੱਕ ਲੋਕਲ ਬੰਦਾ ਅਸੀਂ ਕੱਲ੍ਹ ਫੇਰ ਹੋਰ ਅਰੈਸਟ ਕੀਤਾ, ਉਹਦੀ ਵੀ ਪੁੱਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਕੁਝ ਬੰਦੇ ਹੋਰ ਨਾਮਜ਼ਦ ਹੋਏ ਨੇ, ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ। ਉਹਨਾਂ ਕੋਲ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ, because ਵੱਡੇ ਲੈਵਲ ਦਾ ਕੰਮ ਸਮਗਲਿੰਗ ਦਾ ਹੋ ਰਿਹਾ ਸੀਗਾ। ਇਹਨੂੰ ਆਪਾਂ ਇੱਕ ਵੱਡਾ ਨਾਰਕੋ ਕਾਰਟਲ ਕਹਿ ਸਕਦੇ ਹਾਂ। ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ 20 ਸਾਲ ਹੈ।
ਪਹਿਲਾਂ ਅਲੱਗ-ਅਲੱਗ ਸ਼ਿਪ ਯਾਰਡ ਦੇ ਵਿੱਚ ਚੇਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ। 10ਵੀਂ ਪਾਸ ਹੈ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਖਿਲਾਫ ਇੱਕ ਪਰਚਾ ਦਰਜ ਹੈ ਮਕਬੂਲਪੁਰੇ, 308 ਲੱਗੀ ਹੈ ਤੇ ਨਾਲ BNS ਤੇ ਆਰਮਜ਼ ਐਕਟ ਲੱਗਿਆ। ਇਹਦੇ 'ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ, ਉਹ ਇਹਦੇ ਲਿੰਕੇਜਸ ਤੇ ਜਿਹੜੇ ਇੰਨੇ ਵੱਡੇ ਸਮਾਨ ਆਏ, ਉਹ ਕਿੱਥੇ ਕਿੱਥੇ ਗਏ ਆ ਕੰਸਾਈਨਮੈਂਟ, ਉਹਨਾਂ ਨੂੰ ਰਿਕਵਰ ਕਰਨਾ। ਕੁਛ ਬੰਦੇ ਸਾਡੇ ਕੋਲ ਫਿਗਰ ਹੋ ਗਏ ਆ, ਉਸ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਹਾਂ। ਇਹਦਾ ਜੋ ਵੀ ਹਿਊਮਨ ਇੰਟ ਹੈ ਜਾਂ ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ। ਤੇ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਹਦੀ ਸੁਪਰਵਿਜ਼ਨ DCP ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ੍ਰੀ ਵਨੇਲਾ ਜੀ ਸਾਡੇ ADCP 2, ਸ਼ਿਵਦਰਸ਼ਨ ACP ਸਾਹਿਬ ਤੇ ਇੰਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਪਹਿਲਾਂ ਵੀ ਅੱਛੀਆਂ ਰਿਕਵਰੀਆਂ ਕੀਤੀਆਂ ਔਰ ਹੁਣ ਵੀ ਇਹ ਅੱਛੀ ਰਿਕਵਰੀ ਹੈ।
ਸਰ, ਟੋਟਲ ਕਿੰਨੇ ਨੌਜਵਾਨ ਨਾਲ ਕੰਮ ਕਰਦੇ ਪਏ ਨੇ?
ਦੇਖੋ, ਟੋਟਲ ਅਜੇ ਨਹੀਂ ਆਪਾਂ ਕਹਿ ਸਕਦੇ। ਇੱਕ ਬੰਦਾ ਕੱਲ੍ਹ ਵੀ ਫੜਿਆ ਲੋਕਲ, ਉਹ ਥੋੜ੍ਹਾ ਅੱਗੇ ਡਿਸਟ੍ਰੀਬਿਊਟਰ ਟਾਈਪ ਬੰਦਾ ਇਹਦਾ ਚੇਲਾ। ਜਿਹੜੇ ਜ਼ਿਆਦਾ ਮੇਨ ਬੰਦੇ, ਇੱਕ ਪਹਿਲਾਂ ਫੜਿਆ ਗਿਆ ਸੀ ਡੇਰਾ ਬਾਬਾ ਨਾਨਕ, ਦੋ ਬੰਦੇ ਹੋਰ ਬੜੇ ਇੰਪੋਰਟੈਂਟ ਇਹਦੇ ਸਾਹਮਣੇ ਆਏ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ।
ਮੈਂ ਕਾਫੀ ਹੈ, ਕਿੰਨੀ ਦੇਰ ਤੋਂ ਇਹ ਕੰਮ ਚੱਲ ਰਿਹਾ ਸੀ?
4-5 ਮਹੀਨੇ ਤੋਂ ਕਾਫੀ ਐਕਟਿਵ ਹੈ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ।
ਲਿੰਕ ਕਿੰਨਾ ਪੈ ਜੀ ਇਹਦੇ ਉਹਨਾਂ ਨਾਲ?
ਆਸ ਹੈਗੀ ਜੀ, ਕਿਉਂਕਿ ਕੰਸਾਈਨਮੈਂਟਸ ਵੱਡੀਆਂ ਹੀ ਆਈਆਂ ਜੋ ਇਹਦੇ ਦੱਸਣ ਮੁਤਾਬਕ ਹੈ, ਤੇ ਉਹਨੂੰ ਅਸੀਂ ਟਰੇਸ ਕਰ ਰਹੇ ਹਾਂ ਵੀ ਕਿਹੜਾ ਬੰਦਾ ਲੈ ਕੇ ਕਿਹਨੂੰ ਦਿੱਤੀਆਂ। ਉਹ ਕਿਲੋਆਂ ਦੇ ਵਿੱਚ ਹੀ ਆਈ ਹੈ ਤਾਂ ਉਸ ਕਰਕੇ ਉਹ ਇੰਪੋਰਟੈਂਟ ਹੋ ਜਾਂਦੀ ਹੈ। ਦੇਖੋ, ਪਤਾ ਕੀ ਹੈ, ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਹੁਣ ਇਹ ਆਪਣੇ ਬਾਰਡਰ ਦੇ ਉੱਤੇ ਬੈਠੇ ਲੋਕ ਪਾਕਿਸਤਾਨ ਨਾਲ ਸਮਗਲਰਸ ਨਾਲ, ਜਿਵੇਂ ਪੁਰਾਣੀਆਂ ਪੁੱਛਗਿੱਛਾਂ 'ਚ ਵੀ ਆਇਆ, ਆਪਣੇ ਇਨਵੈਸਟੀਗੇਸ਼ਨ 'ਚ ਵੀ ਆਇਆ ਕਿ ਰਾਬਤਾ ਹੋ ਜਾਂਦਾ ਸੋਸ਼ਲ ਮੀਡੀਆ ਰਾਹੀਂ, ਕੋਈ ਨਾ ਕੋਈ ਦੱਸ ਪਾ ਦਿੰਦਾ। ਜਦੋਂ ਆਪਾਂ ਕਿਸੇ ਰਸਤੇ ਦੇ ਉੱਤੇ ਤੁਰਦੇ ਹਾਂ ਤਾਂ ਕੋਈ ਨਾ ਕੋਈ ਰਸਤਾ ਅੱਗੇ ਤੋਂ ਅੱਗੇ ਲੱਭਦਾ ਰਹਿੰਦਾ, ਜਦੋਂ ਸਾਨੂੰ ਲੱਗਦਾ ਕਿ ਇਸ ਰਾਹ ਤੇ ਤੁਰ ਰਹੇ ਹਾਂ। ਨਹੀਂ, ਉਹ ਲੱਗੇ ਹੋਏ ਆ ਜੀ, ਪਾਕਿਸਤਾਨ ਦੇ ਤੋਂ ਹੀ ਮੰਗਾ ਰਿਹਾ, ਪਰ ਇੰਟਰਸਟਿੰਗ ਗੱਲ ਇਹ ਆ ਰਹੀ ਹੈ ਕਿ ਇੱਕੋ ਸੈਕਟਰ ਬਾਰ-ਬਾਰ ਯੂਜ਼ ਹੋ ਰਿਹਾ, ਨਾਟ ਅੰਮ੍ਰਿਤਸਰ ਜਾਂ ਤਰਨਤਾਰਨ ਦਾ ਜਿਵੇਂ ਆਪਾਂ ਪਹਿਲਾਂ ਆ ਰਿਹਾ, ਐਤਕੀਂ ਡੇਰਾ ਬਾਬਾ ਨਾਨਕ ਸੈਕਟਰ ਨੂੰ ਹੀ ਜ਼ਿਆਦਾ ਇਹਦੇ ਇਨਵੈਸਟੀਗੇਸ਼ਨ 'ਚ ਉਹ ਸਾਹਮਣੇ ਆਈਆਂ ਚੀਜ਼ਾਂ।
ਸਰ, ਇਹ ਆਪ ਵੀ ਜਾਂਦਾ ਸੀ ਜਾਂ ਅੱਗੇ ਕਿਸੇ ਨੂੰ
ਅੱਗੇ ਆਪ ਵੀ ਜਾਂਦੇ ਰਹੇ ਜੀ ਉਹ, ਅੱਗੇ ਵੀ ਡਿਸਟ੍ਰੀਬਿਊਸ਼ਨ ਦਾ ਕੰਮ ਕੁਮ ਤੁਹਾਨੂੰ ਜਿਵੇਂ ਦੱਸਿਆ ਕਿ ਨਾਲ ਦਾ ਬੰਦਾ ਫੜਿਆ ਗਿਆ 10 ਕਿਲੋ, ਉਹ ਵੀ ਬੜੀ ਵੱਡੀ ਰਿਕਵਰੀ ਹੈ ਜੇ ਆਪਾਂ ਦੇਖੀਏ। ਤੇ ਉਸ ਤੋਂ ਇਲਾਵਾ ਜਿਹੜੇ ਹੁਣ ਬੰਦੇ ਭੱਜੇ ਹੋਏ ਆ, ਉਹਨਾਂ ਦੇ ਉੱਤੇ ਵੀ ਸਾਨੂੰ ਕਾਫੀ ਹੈਗਾ ਕਿ ਵੱਡੀ ਕੰਸਾਈਨਮੈਂਟ ਉਹਨੂੰ ਦਿੱਤੀ ਗਈ ਹੈ।
ਪਾਕਿਸਤਾਨ
ਉਹ ਨਹੀਂ ਅਜੇ ਆਇਆ ਜੀ, ਉਹ ਕਰ ਰਹੇ ਹਾਂ। ਉਹ ਬੇਸਿਕਲੀ ਨਾਮ ਤਾਂ ਕੋਈ ਵੀ ਬਣਾ ਲੈਂਦੇ ਆ ਜੀ, ਅਸੀਂ ਚਾਹੁੰਦੇ ਵੀ ਅਥੈਂਟਿਕ ਹੋ ਜੇ, ਫੇਰ ਹੀ ਗੱਲ ਸ਼ੇਅਰ ਕੀਤੀ ਜਾਵੇ। ਉਹ ਤਾਂ ਨਿਕਨੇਮ ਕੋਈ ਆਪਣਾ ਝੂਠਾ ਸੱਚਾ ਜਿਹਾ ਰੱਖ ਲੈਂਦੇ ਆ, ਉਹਦੇ ਕਰਕੇ ਉਹ ਅਸੀਂ ਕਰ ਰਹੇ ਹਾਂ ਤੇ ਹੋ ਜਾਏਗਾ ਜਲਦੀ ਸਾਨੂੰ ਕਲੀਅਰ।
ਸਰ, ਘਰ ਬਾਰ ਕਿੱਦਾਂ ਦਾ?
ਘਰ ਨਾਰਮਲ ਹੀ ਹੈ, ਮਤਲਬ ਕੋਈ ਜ਼ਿਆਦਾ ਠੀਕ ਹੈ, ਮਤਲਬ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਹਾਈ ਫਾਈ ਨਹੀਂ ਹੈ ਅਜੇ, ਬਟ ਪੈਸੇ ਕੁਝ 5 4 7 ਮਹੀਨੇ 'ਚ ਚੰਗੇ ਕਮਾਏ।
ਸਰ, ਲਗਾਤਾਰ ਛੋਟੀ ਉਮਰ ਦੇ ਜਿਹੜੇ ਬੱਚੇ ਉਹ ਕੇਸਾਂ ਵਿੱਚ ਸਾਹਮਣੇ ਆ ਰਹੇ ਆ, ਤੁਹਾਨੂੰ ਸਾਹਮਣੇ ਆ ਰਹੇ।
ਦੇਖੋ, ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਤੁਹਾਡੇ ਰਾਹੀਂ ਜ਼ਰੂਰ ਬੇਨਤੀ ਕਰਦਾ ਕਿ ਦੇਖੋ, ਆਪਣੀ ਮਿਹਨਤ ਦੀ ਕਮਾਈ ਕਰੋ, ਉਹਦੇ ਰਾਹੀਂ ਬਰਕਤ ਹੈ। ਔਰ ਇਹਨਾਂ ਝੂਠੇ ਜਿਹੜੇ ਖੁਆਬ ਨੇ, ਮੈਂ ਇਹਨਾਂ ਨੂੰ ਕਹੂੰਗਾ, ਜਾਂ ਝੂਠੀਆਂ ਇਲੂਜਨਸ ਜਿਹੜੀਆਂ ਹੁੰਦੀਆਂ ਕਿ ਪਤਾ ਨਹੀਂ ਸਾਨੂੰ ਅੱਜ ਹੀ ਰਾਤ ਅਮੀਰ ਕਰ ਦੂਗੀ ਇਹ ਚੀਜ਼, ਇਹ ਉਦੋਂ ਮਾੜੀ ਚੀਜ਼ ਥੋੜ੍ਹੀ ਦੇਰ ਵਾਸਤੇ ਚੰਗੀ ਲੱਗਦੀ, ਪਰ ਇਹਦਾ ਅੰਜਾਮ ਤੁਸੀਂ ਦੇਖੋ ਅਲਟੀਮੇਟਲੀ ਜੇਲ੍ਹ 'ਚ ਹੀ ਜਾਂਦਾ ਤੇ ਕਨਵਿਕਸ਼ਨਾਂ ਹੁੰਦੀਆਂ। ਇੰਨੀ ਹੈਵੀ ਹੈਵੀ ਰਿਕਵਰੀ ਦੇ ਵਿੱਚ ਬੰਦਾ ਆਮ ਤੌਰ ਤੇ ਕਨਵਿਕਟ ਹੋ ਜਾਂਦਾ।
ਰਿਮਾਂਡ ਵਗੈਰਾ ਲਿਆ ਨਹੀਂ?
ਹਾਂਜੀ, ਰਿਮਾਂਡ ਤੇ ਚੱਲ ਰਿਹਾ ਜੀ ਸਾਡੇ ਕੋਲ। ਮੇਰੇ ਖਿਆਲ ਸਾਡੇ ਕੋਲ ਜੀ 4 ਦਿਨ ਦਾ ਹੈਗਾ ਜੀ।
ਜਿੰਨੇ ਵੀ ਮਾਲਕ ਸੀ ਕਹਿੰਦੇ ਕਿ ਆਪਣੀ
ਹਾਂ, ਡਿਫਰੈਂਟ ਏਜਸ ਦੇ ਹੈਗੇ, ਜਿਵੇਂ ਲੱਕੀ ਵੀ, ਲੱਕੀ ਦੀ ਉਮਰ ਕਿੰਨੀ ਸੀ? ਹੈਂ? 19-20 ਸਾਲ ਦਾ ਹੀ ਸੀ ਲੱਕੀ ਵੀ, ਜਿਹੜਾ ਪਹਿਲਾਂ ਜਿੱਥੋਂ 3 ਕਿਲੋ ਫੜੀ ਗਈ ਸੀ, ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਸੀ ਉਦੋਂ। Thank you ਜੀ।